ਜੋ ਕਿ ਸ਼ਾਇਦ ਤੋੜਨਾ ਵੀ ਨਹੀਂ ਚਾਹੀਦਾ, ਤਾਂ ਸਾਡੀ ਇੱਕ ਬੇਨਤੀ ਪ੍ਰਵਾਨ ਕਰ ਲਓ ਕਿ ਸਾਡੀ ਸੁਪਰਵਿਜ਼ਨ ਦੇ ਅੰਦਰ ਤੁਸੀਂ ਆਪਣਾ ਸੰਘਰਸ਼ ਜਾਰੀ ਰੱਖੋ ਸਰ।
ਜਾਰੀ ਹੈ।
ਹਾਂਜੀ ਸਰ।
ਡਾਕਟਰਾਂ ਦੀ ਸੁਪਰਵਿਜ਼ਨ 'ਚ ਜਾਰੀ ਹੈ ਜੀ।
ਅੱਛਾ।
ਨਹੀਂ, ਡਾਕਟਰਾਂ ਦੀ ਸੁਪਰਵਿਜ਼ਨ ਚ ਹੈਗਾ ਪ੍ਰਧਾਨ ਜੀ, ਨਾ ਤਾਂ ਤੁਸੀਂ ਸੁਪਰਵਿਜ਼ਨ ਆ, ਮੋਨੀਟਰ ਨਾਲ ਥੋੜੀ ਸੁਪਰਵਿਜ਼ਨ ਹੈ।
ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਹੈ ਸਰ, ਉਹ ਨਹੀਂ ਨਾ ਮਿਲ ਰਹੀ। ਆਪਾਂ ਤਾਂ ਸਿਰਫ ਦੇਖੀ ਜਾ ਰਹੇ ਹਾਂ ਤੁਹਾਨੂੰ। ਬੇਸਿਕਲੀ ਪੁਆਇੰਟ ਇਹ ਹੈਗਾ।
ਹਾਂ।
ਤੁਹਾਡੇ ਟੈਸਟ ਦੇਖੋ।
ਜਿਵੇਂ ਕੰਡੀਸ਼ਨ ਹੈ ਨਾ ਜੀ, ਉਸ ਤੋਂ ਤੇ ਇਹ ਲੱਗਦਾ ਵੀ ਥੋੜਾ ਜਿਹਾ ਆਪਾਂ ਨੂੰ ਚਾਹੀਦਾ ਹੈ।
ਹਾਂਜੀ, ਹਾਂ।
ਤੁਹਾਡਾ ਸੰਘਰਸ਼ ਆਪਣੇ ਲੀਕ ਤੇ ਉਦਾਂ ਹੀ ਚੱਲਦਾ ਰਹੇਗਾ, ਕੋਈ ਸਾਡੇ ਵੱਲੋਂ ਕੋਈ ਡਿਸਟਰਬੈਂਸ ਨਹੀਂ ਆਊਗੀ ਸਰ।
ਤੁਸੀਂ ਮੂੰਹ ਨਹੀਂ ਮੂੰਹ ਰਾਹੀਂ ਨਾ ਲਓ ਜੀ, ਤੁਹਾਡਾ ਅਨਸ਼ਨ ਬਿਲਕੁਲ ਚੱਲੂਗਾ।
ਹਾਂ, ਬਿਲਕੁਲ ਵੀ ਨਾ ਲਓ ਸਰ ਮੂੰਹ ਰਾਹੀਂ।
ਜਿਹੜਾ ਇਹ ਮੈਡੀਕਲ ਟ੍ਰੀਟਮੈਂਟ ਹੈ, ਇਹ ਤਾਂ ਦੇਖੋ ਤੁਹਾਨੂੰ ਲੈਣਾ ਚਾਹੀਦਾ।
ਟ੍ਰੀਟਮੈਂਟ ਵੀ ਨਹੀਂ, ਅਸੀਂ ਤਾਂ support ਕਵਾਂਗੇ, ਸਿਰਫ ਥੋੜਾ ਜਿਹਾ ਸਹਾਰਾ ਰਹੇਗਾ ਤਾਂ ਕਿ ਸੰਘਰਸ਼ ਤੁਹਾਡਾ ਲੰਬਾ ਚੱਲੇ ਸਰ। ਇਦਾਂ ਸਾਨੂੰ ਇਹ ਖਤਰਾ ਹੈ ਕਿ ਚੇਨ ਛੇਤੀ ਨਾ ਟੁੱਟ ਜੇ ਸਰ।
ਆ ਜਿਹੜੀ ਨਾ ਪ੍ਰਧਾਨ ਜੀ, ਜਿਹੜੀ ਇਹ ਗੱਲ ਕਹੀ ਹੈ ਨਾ ਇਹਨਾਂ ਨੇ, ਮਤਲਬ ਇਹੀ ਇਹੀ ਜਦੋਂ ਅਸੀਂ ਪੁੱਛਦੇ ਆ ਤੇ ਇਹ ਇਹੀ ਕਹਿੰਦੇ ਆ, ਡਾਕਟਰਸ ਕਹਿੰਦੇ ਆ ਜਿਹੜੀ ਆ ਗੱਲ ਨੂੰ ਵੀ ਇਹ ਇਹ ਮਨਾਓ ਜੀ। ਅਸੀਂ ਅਸੀਂ ਆਖਿਆ ਜੀ ਤੁਸੀਂ ਜਾ ਕੇ ਮਨਾ ਲਓ ਡਾਕਟਰ ਦੀ ਜ਼ਿਆਦਾ।
ਜਗ੍ਹਾ ਤੁਹਾਡੀ ਚੂਜ਼ ਕਰ ਲਓ ਸਰ, ਜਿਹੜੀ ਮਰਜ਼ੀ ਲੈ ਲਓ ਤੁਸੀਂ, ਇੱਥੇ ਆ ਲਓ, ਨਾਲ ਹਸਪਤਾਲ ਹੈ, ਰਜਿੰਦਰਾ ਹਸਪਤਾਲ ਹੈ, ਜਾਂ ਤੁਹਾਡੀ ਮਰਜ਼ੀ ਦਾ ਕੋਈ ਵੀ ਪ੍ਰਾਈਵੇਟ ਜਾਂ ਜਿੱਥੋਂ ਵੀ ਤੁਸੀਂ ਇਸ ਜਗ੍ਹਾ ਤੁਸੀਂ ਪਸੰਦ ਕਰ ਸਕਦੇ ਹੋ।
ਹਾਂ,
ਅਸੀਂ ਤੇ ਸਭ ਬੇਨਤੀ ਇਹ ਲੈ ਕੇ ਆਏ ਕਿ ਡਾਕਟਰਾਂ ਦੇ ਅੰਦਰ ਕਰੋ, ਕਿਤੋਂ ਦੇ ਵੀ ਡਾਕਟਰ ਹੋਣ ਸਰ। ਮੈਂ ਤੁਸੀਂ ਮੰਨਿਆ ਤੁਸੀਂ ਗੱਲ ਕਹਿ ਰਹੇ ਹੋ, ਪਰ ਫਿਰ ਵੀ ਸਰ ਥੋੜਾ ਤਸੱਲੀ ਬਖਸ਼ ਨਹੀਂ ਹੈਗਾ ਇੱਥੇ ਹਲੇ ਮਾਹੌਲ।
ਤਰ੍ਹਾਂ ਦਾ ਤੇ ਦੇਖੋ ਇਹੀ ਹੈ ਸਿਹਤ ਵਾਸਤੇ, ਤੁਹਾਡੀ ਸਿਹਤ ਵਾਸਤੇ ਹੀ ਹੈ ਜੀ ਬਹੁਤ।
ਨਹੀਂ, ਜੇ ਜੇ ਇੱਥੇ ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਥੇ ਜੇ ਅਦਰਵਾਈਜ਼ ਇੱਥੇ ਤੇ ਇੱਥੇ ਕੀ ਦਿੱਕਤ ਹੈ?
ਹਾਂ, ਉਹ ਤਾਂ ਅਸੀਂ ਤੇ ਇੱਥੇ ਵੀ ਸਰ ਪ੍ਰੋਵਾਈਡ ਕਰਾਂਗੇ ਪੂਰੀ ਸੁਪਰਵਿਜ਼ਨ ਨਹੀਂ, ਜੋ ਵੀ ਇਨਵੈਸਟੀਗੇਸ਼ਨਾਂ ਨੇ, ਟ੍ਰੀਟਮੈਂਟ ਤਾਂ ਅਸੀਂ ਤੁਹਾਡੇ ਤੋਂ ਬਿਨਾਂ ਪੁੱਛੇ ਦੇਵਾਂਗੇ ਨਹੀਂ ਸਰ, ਜੋ ਵੀ।
ਇੱਥੇ ਵੀ, ਹਾਂਜੀ, ਇੱਥੇ ਵੀ ਸਾਰੀ ਪ੍ਰੋਵਾਈਡ ਕਰ ਸਕਦੇ ਹਾਂ। ਪਰ ਜੇ ਇੱਥੇ ਵੀ ਆਪਾਂ ਦੇ ਦਈਏ ਨਾ ਜੀ ਮਤਲਬ ਸਾਈਡ ਤੇ, ਤੇ ਇੱਥੇ ਵੀ ਡ੍ਰਿਪ, ਇੱਥੇ ਵੀ ਡ੍ਰਿਪ।
ਇੱਥੇ ਵੀ ਡ੍ਰਿਪ ਲੱਗ ਜੇ ਚਾਹੇ। ਹਾਂਜੀ, ਬੇਸਿਕਲੀ ਤਾਂ ਡ੍ਰਿਪ ਤੋਂ ਹੀ ਹੈ।